ਦੂਸਰੇ ਗਾਣਾ ਕਿਸੇ ਭੈਣ ਨੇ ਪੁੱਛਣਾ ਹੋਵੇ ਆਪਦੇ ਮਾਦਰ ਦੀ ਖਾਤਰ, ਬਾਬਾ ਜੀ ਮੇਰਾ ਮਰਦ ਬਿਮਾਰ ਸ਼ੁਮਾਰ ਰਹਿੰਦਾ, ਉਹਦੇ ਬਾਰੇ ਪੁੱਛਣਾ। ਭੈਣੇ ਹੁਣ ਉੱਠ ਖੜੋ, ਬਾਅਦ ਚ ਨਾ ਜਦੋਂ ਮੈਂ ਬਹਿ ਬੂ ਗਿਆ ਮੇਰਾ ਕਿਸੇ ਨੇ ਦਿਮਾਗ ਨਹੀਂ ਚੱਟਣਾ, ਤੈਨੂੰ ਦੱਸਤੀ ਗੱਲ।
ਕੌਣ ਆ ਵੀਰੇ? ਆ ਜਾਓ, ਮੁੜ ਕੇ ਆਵਾਜ਼ ਨਹੀਂ ਪੈਣੀ, ਮੁੜ ਕੇ ਆਵਾਜ਼ ਨਹੀਂ ਅਸੀਂ ਦੇਣੀ ਕਿ ਇੱਕੋ ਵਾਰ, ਹੁਣ ਦੋ ਵਾਰੀ ਹੋ ਗਈ ਆਵਾਜ਼, ਜਿਹੜਾ ਹੈਗਾ ਆ ਜਾਓ, ਮਾੜਾ ਜਾਗ ਕੇ ਖੇਡੋ
ਤੁਸੀਂ ਤਾਂ ਚਾਹ ਚੂ ਵੀ ਪੀ ਲਈ ਹੈ ਭੈਣੇ, ਮੈਂ ਤਾਂ ਚਾਹ ਵੀ ਨਹੀਂ ਪੀਤੀ। ਬਾਕੀ ਇੰਜਣ ਬਹਿ ਗਿਆ, ਬਾਕੀ ਕੱਲ ਦੇ ਭੱਜੇ ਨੱਸੇ ਫਿਰਦੇ ਆ। ਹੁਣ ਤਾਂ ਐ ਆ ਵੀ ਮੈਂ ਜਾ ਕੇ ਪਤਾ ਨਹੀਂ ਕਿੱਥੇ ਡਿੱਗ ਪੈਣਾ। ਆਪਣੇ ਸੀ ਭੈਣੇ ਹੈਂ, ਉਹਦੇ ਬਾਰੇ ਪੁੱਛਣਾ ਵੀ ਬਾਬਾ ਜੀ ਕੀ ਚੱਕਰ ਲੱਗ ਗਿਆ ਹੁਣ ਹੈਂ, ਕੋਈ ਦਵਾਈ ਬੂਟੀ ਚੱਲਦੀ ਉਹਨਾਂ ਦੀ। ਪਰ ਬਾਬਾ ਕੀ ਦੱਸਦਾ ਮੈਨੂੰ, ਬਾਬਾ ਕਹਿੰਦਾ ਇਸ ਟਾਈਮ ਮੰਜੇ 'ਚ ਪਏ ਹੋਏ ਆ ਹੈਂ। ਹੁਣ ਪੁੱਛਦੇ ਆ ਵੀ ਬਾਬਾ ਇੱਕੇ ਵਾਰੀ ਹੱਥਾਂ ਪੈਰਾਂ 'ਚ ਆ ਜਾਂਦਾ।
ਜੀਓ।
ਐਵੇਂ ਪੁੱਛਦੇ ਆ ਵੀ ਕਿਸੇ ਦਾ ਕੀਤੇ ਕਿਰਾਏ ਦਾ ਚੱਕਰ ਲੱਗ ਗਿਆ ਕਿ ਸਾਡੀ ਕੋਈ ਮਮਤਾ 'ਚ ਹੀ ਫਰਕ ਪੈ ਗਿਆ ਹੈਂ। ਕਹਿ ਬਾਬਾ।
ਉਹ ਸਾਹਬ ਕੋਰੇ ਅੜੀ ਹੋਈ ਗੱਲ ਦੱਸਦੀ, ਸਾਧ ਨਾਲ ਗੱਦੀ ਉੱਤੇ ਲਾਲਾ ਚੱਲਿਆ।
ਓ ਸ਼ਾਮ ਮੇਰੀ ਅੜੀ ਹੋਈ ਗੱਲ ਦੱਸਦੀ, ਸਾਧ ਨਾਲ ਗੱਦੀ ਉੱਤੇ ਲਾਲਾ ਚੱਲਿਆ। ਓਏ ਸ਼ਾਮ ਕੋਰੇ ਅੜੀ ਹੋਈ ਗੱਲ ਦੱਸਦੀ, ਸਾਧ ਨਾਲ ਗੱਦੀ ਉੱਤੇ ਲਾਲਾ ਚੱਲਿਆ। ਓ ਜੀ ਓ ਜੀ ਓ ਜੀ ਓ ਸੋਹਣਿਆ ਜੀ ਓਏ, ਸੋਹਣਿਆ ਜੀ ਓਏ,
ਉਹ ਲਾ ਦਿਆਂ ਨੀ ਮੈਂ ਤੇਰੇ ਨੂਰਾਂ ਦੀਆਂ ਮਹਿੰਦੀਆਂ,
ਓ ਲਾ ਦਿਆਂ ਨੀ ਮਾਹੇ ਤੇਰੇ ਨੂਰਾਂ ਦੀਆਂ ਮਹਿੰਦੀ।
ਤੇਰੇ ਤੋਂ ਬਗੈਰ ਹੁਣ ਲਾਜਾਂ ਨੀ ਜੋ ਰਹਿੰਦੀਆਂ।
ਮੈਨੂੰ ਮਾਤਾ ਇੱਕ ਗੱਲ ਦੱਸੀ, ਮਾਤਾ ਮਦਾਨ ਨੂੰ ਤੂੰ ਮੰਨਦੀ ਸੀ ਹੈਂ? ਮਾਤਾ ਕਹਿੰਦੀ ਮੇਰੀ ਜੋਤ ਬੱਤੀ ਵੀ ਕਰਦੀ ਸੀ, ਜੋਤ ਬੱਤੀ ਕਰਦੀ ਸੀ, ਪਰ ਇਸ ਟਾਈਮ ਭੁੱਲੀ ਬੈਠੀ। ਕਹਿ ਬਾਬਾ ਕੀ ਕਹਿੰਦੀ?
ਓ ਜੀ ਓਏ,
ਅੱਕ
ਹੱਕ
ਮਾਤਾ ਕੀ ਕਹਿੰਦੀ ਆ? ਕਹਿੰਦੀ ਆ ਜਦੋਂ ਇਹ ਮੇਰੀ ਜੋਤ ਬੱਤੀ ਕਰਦੀ ਸੀ ਉਸ ਟਾਈਮ ਪੌਂ ਬਾਰਾਂ ਵੀ ਸੀ, ਹੈ ਪ੍ਰਸ਼ਾਦ ਦਾ ਕੰਮ ਕਰਦੀ ਸੀ ਉਦੋਂ ਪ੍ਰਸ਼ਾਦ ਤੇ ਗਾਹਕ ਵੀ ਬਹੁਤ ਹੁੰਦੇ ਸੀ, ਹੈ ਇਸ ਟਾਈਮ ਤਾਂ ਕੋਈ ਪ੍ਰਸ਼ਾਦ ਵਾਲੀ ਰੇਹੜੀ ਤੇ ਪ੍ਰਸ਼ਾਦ ਲੈਣ ਵੀ ਨਹੀਂ ਆਉਂਦਾ, ਤੇ ਘਰ ਦੇ ਵਿੱਚ ਮਰੀਜ਼ ਬਿਮਾਰ ਪਿਆ ਹੋਇਆ ਇਸ ਟਾਈਮ। ਬੋਲੋ ਬੋਲੋ। ਤੇ ਕਈ ਵਾਰੀ ਤਾਂ ਘਰ ਦੇ ਵਿੱਚ ਖੰਡ ਚਾਹ ਨੂੰ ਪੈਸੇ ਨਹੀਂ ਹੁੰਦੇ, ਬੋਲੋ। ਇੰਨਾ ਕੁ ਮੰਦਾ ਹਾਲ ਹੋਇਆ ਪਿਆ। ਕਹਿ ਬਾਬਾ।
ਕਿੱਤੇ ਬਾਲ ਬਰਕਤਾ ਯਾਰ ਵੇ ਤੂੰ ਬਾਬਾ ਜਰਾ ਬਗੈਰ ਤਾਰਾ
ਉਹ ਕਿਤੇ ਬੋਲ ਬੋਗੀਆ ਯਾਰਾ ਤੂੰ ਬਾ ਵਜਨ ਬਗੈਰ ਤਾਰਾ।
ਤੇ ਬਾਲ ਮੋਗੀਆ ਯਾਰ ਵੇ ਤੂੰ ਬਾਬਾ ਜਰਾ ਬਗੈਰ ਤਾਰਾ।
ਉਹ ਕਿਤੇ ਬੋਲ ਬੋਗੀਆ ਯਾਰਾ ਵੇ ਤੂੰ ਬਾ ਵਜਨ ਬਗੈਰ ਤਾਰਾ।
ਤੇ ਸ਼ਾਮ ਕੋਰ ਸ਼ਾਮ ਕੋਰ ਅੜੀ ਹੋਈ ਗੱਲ ਦੱਸਦੀ, ਸਾਧ ਨਾਲ ਗੱਦੀ ਉੱਤੇ ਲਾਲਾ ਚੇਲਿਆ ਓਏ।
ਜੈ ਹੋ। ਆ ਜਾਵੋ ਮੇਰੀ ਅੜੀ ਹੋਈ ਗੱਲ ਦੱਸਦੀ, ਸਾਧ ਨਾਲ ਗੱਦੀ ਉੱਤੇ ਲਾਲਾ ਚੱਲਿਆ। ਓ ਸ਼ਾਮ ਗੋਰੇ ਅੜੀ ਹੋਈ ਗੱਲ ਦੱਸਦੀ, ਸਾਧ ਨਾਲ ਗੱਦੀ ਉੱਤੇ ਲਾਲਾ ਚੱਲਿਆ।
ਅੱਕ
ਇਸ ਟਾਈਮ ਬਾਬਾ ਜੀ ਜਿਹੜਾ ਬੰਦਾ ਬਿਮਾਰ ਪਿਆ, ਮਾਤਾ ਕਹਿੰਦੀ ਹੈ ਉਹਨੂੰ ਕੋਈ ਦਵਾਈ ਬੂਟੀ ਵੀ ਨਹੀਂ ਲੱਗਦੀ। ਦਵਾਈ ਬੂਟੀ ਦਵਾ ਕੇ ਵੇਖ ਲਈ, ਪਰ ਕੀ ਕਹਿੰਦੀ ਆ? ਕਹਿੰਦੀ ਕਈ ਵਾਰੀ ਤਾਂ ਧੜਕਣ ਵਾਂਗੂ ਧੜਕਣ ਹੀ ਵੱਜ ਜਾਂਦੀ ਹੈ, ਹੈ ਤੇ ਸਾਹ ਨਾਲ ਸਾਹ ਹੀ ਨਹੀਂ ਰਲਦਾ ਹੈ। ਕਹਿ ਬਾਬਾ।
ਜੀਓ ਜੀਓ।
ਹੋ ਜਿਹੜਾ ਪ੍ਰਧਾਨ ਨਾਥ ਨੂੰ ਮੰਨੇ ਤਾਲੋਂ ਦਾ ਬੇੜੀਆਂ ਬੱਲੇ।
ਜਿਹੜਾ ਪ੍ਰਧਾਨ ਨਾਥ ਨੂੰ ਮੰਨੇ ਬਾਬਾ ਲਾਉਂਦਾ ਬੇੜੀਆਂ ਬੰਨੇ।
ਹੋ ਜਿਹੜਾ ਪ੍ਰਧਾਨ ਨਾਥ ਨੂੰ ਮੰਨੇ
ਹੱਕ
ਮਾਤਾ ਕੀ ਕਹਿੰਦੀ? ਮਾਤਾ ਕਹਿੰਦੀ ਇਸ ਟਾਈਮ ਮੇਰਾ ਜੋਤ ਬੱਤੀ ਸਾਰਾ ਕੁਝ ਬੰਦ ਕਰਤਾ ਨੇ, ਪਰ ਬੰਦ ਕਿਵੇਂ ਦਾ ਕੀਤਾ? ਬਾਬਾ ਕਹਿੰਦਾ ਘਰ ਦੇ ਵਿੱਚ ਖੂਨ ਦੇ ਛਿੱਟੇ ਆਏ ਸੀ। ਕਦੋਂ ਆਏ ਸੀ? ਕਾਫੀ ਟਾਈਮ ਹੋ ਗਿਆ। ਕਹਿ ਬਾਬਾ।
ਤੇ ਧਰਤੀ ਚਾਨਣ ਰਾਲੀ ਖੇਡੇ ਪੈਰੋਂ ਦੇ ਨਾਲ ਕਾਲੀ।
ਤੇਰੇ ਧਰਤੀ ਸ਼ਾਨ ਨਰਾਲੀ ਖੇਡੇ ਪੈਰੋ ਦੇ ਨਾਲ ਗਾਲੀ ਓ।
ਤੇ ਧਰਤੀ ਚਾਨਣ ਰਾਲੀ ਖੇਡੇ ਪੈਰੋਂ ਦੇ ਨਾਲ ਕਾਲੀ,
ਧਰਤੀ ਸ਼ਾਨ ਨਰਾਲੀ ਖੇਡੇ ਪੈਰੋ ਦੇ ਨਾਲ ਗਾਲੀ ਗਾਲੀ ਦੇ।
ਖੇਡੇ ਪੈਰੋਂ ਦੇ ਨਾਲ ਕਾਲੀ, ਸਾਨੂੰ ਮੱਥਾ ਟੇਕਣ ਦੇ।
ਉਹ ਖੇਡ ਸ਼ਾਮ ਕਰੇ ਅੱਗੇ ਨਾਲੇ ਭਾਗੋ ਚੱਲਣ ਦੇ। ਹਾਂ ਖੇਡ ਮੋਹਣੀਏ ਅੱਗੇ ਨਾਲੇ ਭਾਗੋ ਚੱਲਣ ਦੇ। ਉਹ ਖੇਡ ਸ਼ਾਮ ਕਰੇ ਅੱਗੇ ਨਾਲੇ ਭਾਗੋ ਚੱਲਣ ਦੇ। ਜੀ ਓ ਜੀ ਓ ਜੀ ਓ ਸਾਡਾ ਜੀ ਓ।
ਅੱਕ ਅੱਕ
ਪਰ ਮਾਤਾ ਉਦੋਂ ਦਾ ਕੰਮ ਠੱਪ ਹੀ ਹੋ ਗਿਆ ਹੈ। ਪਰ ਬਾਬਾ ਕੀ ਦਿਖਾਉਂਦਾ ਮੈਨੂੰ? ਬਾਬਾ ਕਹਿੰਦਾ ਜਿਹੜਾ ਬੰਦਾ ਇਸ ਟਾਈਮ ਇਹਨਾਂ ਦੇ ਘਰੇ ਪਿਆ ਹੈ ਨਾ, ਤੇ ਉਹਨੂੰ ਗੁਰਦਿਆਂ ਦੀ ਪ੍ਰੋਬਲਮ ਆਉਂਦੀ ਹੈ। ਐਵੇਂ ਹੀ ਆ ਕਹਿ ਬਾਬਾ।
ਜੀ ਓਏ ਜੀ ਓਏ,
ਤੇਰੇ ਨਾਲ
ਪਰ ਬਾਬਾ ਮੇਰਾ ਕੀ ਦੱਸਦਾ ਮਾਤਾ? ਬਾਬਾ ਕਹਿੰਦਾ ਏ ਅੱਜ ਜਦੋਂ ਦੇ ਖੂਨ ਦੇ ਛਿੱਟੇ ਹੋਏ ਇਸ ਟਾਈਮ ਮੰਜੀ ਕੰਧ ਤੇ ਹੋ ਗਈ ਇਹਨਾਂ ਦੀ ਹੈ। ਉਦੋਂ ਦਾ ਪ੍ਰਸ਼ਾਦ ਦਾ ਮਾੜਾ ਮੋਟਾ ਚੱਲਦਾ ਸੀ, ਉਹ ਵੀ ਠੱਪ ਹੋ ਗਿਆ। ਇਸ ਟਾਈਮ ਦਾ ਕਈ ਵਾਰੀ ਦਵਾਈ ਵੀ ਮੁੱਕ ਜਾਂਦੀ ਹੈ ਤਿੰਨ ਤਿੰਨ ਦਿਨ, ਤੇ ਫਿਕਰ ਹੁੰਦਾ ਵੀ ਬਾਬਾ ਦਵਾਈ ਲਿਆਉਣੀ ਕਿੱਥੋਂ ਹੈ। ਪਰ ਬਾਬਾ ਕੀ ਕਹਿੰਦਾ? ਬਾਬਾ ਕਹਿੰਦਾ ਕਰਨ ਕਰਾਉਣ ਵਾਲਿਆਂ ਨੇ ਬਾਬਾ ਘੋਰੀ ਲਾ ਕੇ ਤੋਰਤਾ ਹੈ, ਤੇ ਮਾਤਾ ਮਦਾਨਨ ਨੇ ਘਰ ਵਾਲੇ ਪਾਸੇ ਹੀ ਰੌਲਾ ਪਾਲਾ। ਕਹਿ ਬਾਬਾ।
ਤੇਰਾ ਸਾਧ ਨੂੰ ਤੋਰਾਂ ਵਾ ਮੈਨੂੰ ਪੈ ਗਿਆ ਤੇਰੀਆਂ ਲੋੜਾਂ।
ਤੇਰੇ ਨਾਲ ਸਾਧ ਨੂੰ ਤੋਰਾਂ ਨੀ ਮੈਨੂੰ ਪੈ ਗਈਆਂ ਤੇਰੀਆਂ ਲੋੜਾਂ।
ਤੇਰੇ ਨਾਲ ਸਾਧ ਨੂੰ ਤੋਰਾਂ ਵਾ ਮੈਨੂੰ ਪੈ ਗਿਆ ਤੇਰੀਆਂ ਲੋੜਾਂ।
ਤੇਰੇ ਨਾਲ ਸਾਧ ਨੂੰ ਤੋਰਾਂ ਨੀ ਮੈਨੂੰ ਪੈ ਗਈਆਂ ਤੇਰੀਆਂ ਲੋੜਾਂ।
ਓ ਮੈਨੂੰ ਮੱਥਾ ਟੇਕਣ ਦੇ।
ਓ ਖੇਡ ਮੋਣਗੇ ਅੱਗੇ ਨਾਲੇ ਭਾਗੋ ਚੱਲਣ ਦੇ, ਓ ਖੇਡ ਮੋਣਗੇ ਅੱਗੇ ਨਾਲੇ ਭਾਗੋ ਚੱਲਣ ਦੇ, ਚੜ ਜਾਣ ਪਰ ਅੱਗੇ ਨਾਲੇ ਭਾਗੋ ਚੱਲਣ ਦੇ।
ਤੇਰੇ ਦਰ ਦੀ ਸ਼ਾਨ ਨਿਰਾਲੀ, ਖੇਡੇ ਭੈਰੋ ਦੇ ਨਾਲ ਕਾਲੀ।
ਤੇਰੇ ਦਰ ਦੀ ਸ਼ਾਨ ਨਿਰਾਲੀ, ਖੇਡੇ ਭੈਰੋ ਦੇ ਨਾਲ ਕਾਲੀ।
ਖੇਡੇ ਭੈਰੋ ਦੇ ਨਾਲ ਕਾਲੀ, ਸਾਨੂੰ ਮੱਥਾ ਟੇਕਣ ਦੇ।
ਓ ਖੇਡ ਮੋਣਗੇ ਅੱਗੇ ਨਾਲੇ ਭਾਗੋ ਚੱਲਣ ਦੇ, ਓ ਖੇਡ ਮੋਣਗੇ ਅੱਗੇ ਨਾਲੇ ਭਾਗੋ ਚੱਲਣ ਦੇ।
ਅੱਕ।
ਕਰਨ ਕਰਾਉਣ ਵਾਲੇ, ਪਰ ਕਰਨ ਕਰਾਉਣ ਵਾਲੇ ਮਾਤਾ ਬਾਬਾ ਕੀ ਕਹਿੰਦਾ? ਬਾਬਾ ਕਹਿੰਦਾ ਓਏ ਹੈਗੇ ਆਪਦੇ ਹੀ ਹੈ, ਕੀਤਾ ਵੀ ਬਾਹਲੀ ਦੂਰੋਂ ਨਹੀਂ, ਕੀਤਾ ਵੀ ਨੇੜੋਂ ਹੀ। ਪਰ ਘੋਰੀ ਅਗਲਿਆਂ ਨੇ ਐਸੋ ਜਿਹਾ ਲਵਾ ਕੇ ਤਰਾਤਾ, ਉਹਨੇ ਬੰਦਾ ਹੀ ਸੱਟ ਲਿਆ। ਤੇ ਕਈ ਵਾਰੀ ਤਾਂ ਉਹ ਕਹਿੰਦਾ ਚੱਕ ਲੋ ਚੱਕ ਲੋ ਹੀ ਕਰਾ ਦਿੰਦਾ ਮੈਂ ਹੈ। ਐਂ ਲੱਗਦਾ ਵੀ ਬੰਦਾ ਬਸ ਗਿਆ, ਜਿੱਥੇ ਰੋਟੀ ਪਾਣੀ ਲਾਇਆ ਹੁੰਦਾ ਨਾ ਉੱਥੇ ਹੀ ਰਹਿ ਜਾਂਦਾ, ਵੀ ਇਹ ਨਾ ਹੋਵੇ ਕਿਤੇ ਇਹਨੂੰ ਕੁਛ ਹੋ ਜੇ ਹੈ। ਵੀ ਜਿੰਨਾ ਟਾਈਮ ਇਹ ਹੈ ਤੇ ਓਨਾ ਟਾਈਮ ਹੀ ਅਸੀਂ ਹਾਂ। ਬੋਲੋ। ਪਰ ਬਾਬਾ ਕੀ ਕਹਿੰਦਾ? ਬਾਬਾ ਕਹਿੰਦਾ ਓਏ ਮਾਤਾ ਮਸਾਣੀ ਦਾ ਤੇ ਬਾਬੇ ਘੋਰੀ ਨੇ ਮਾਤਾ ਰੌਲਾ ਪਾ ਲਿਆ, ਠੀਕ ਹੈ, ਇਹਦਾ ਪਾ ਕਰੋ। ਇਹ ਕਹਿੰਦੀ ਕੰਮਕਾਰ ਵੀ ਸਾਰਾ ਮੈਂ ਹੀ ਬੰਦ ਕੀਤਾ ਇਹਨਾਂ ਦਾ, ਜੋ ਰੇਹੜੀ ਦਾ ਕੰਮ ਬੰਦ ਹੋਇਆ ਪਿਆ ਨਾ ਤੁਹਾਡਾ ਪ੍ਰਸ਼ਾਦ ਦਾ, ਉਹ ਵੀ ਉਹ ਕਹਿੰਦੀ ਮੈਂ ਹੀ ਬੰਦ ਕੀਤਾ। ਜਿਹੜਾ ਮਰੀਜ਼ ਮੰਜੇ ਤੇ ਪਾਇਆ ਆ, ਉਹ ਕਹਿੰਦੀ ਉਹ ਵੀ ਮੈਂ ਹੀ ਪਾਇਆ ਹੈ।
ਕਈ ਕਈ ਵਾਰੀ ਤਾਂ ਦਿਨ ਵਾਹਵਾ ਲੰਘ ਜਾਂਦੇ ਆ ਚਾਰ ਪੰਜ ਹੈ, ਪਰ ਜੇ ਦਿਨ ਵਾਹਵਾ ਲੰਘ ਜਾਣਾ ਤੇ ਉਹ ਬੋਲਣੋਂ ਨਹੀਂ ਹਟਦਾ ਬੰਦਾ। ਤੈਨੂੰ ਤਾਂ ਕੁੱਤੇ ਕੁੱਤੇ ਉਹਨੇ ਕਰਦੇ ਹੀ ਰਹਿਣਾ ਹੈ। ਪਰ ਕੀ ਕਹਿੰਦਾ ਬਾਬਾ? ਬਾਬਾ ਕਹਿੰਦਾ ਓਏ ਇਹਨੂੰ ਹੀ ਗਲਤ ਕਹਿ ਦਿੰਦਾ ਉਹ। ਬੋਲੋ, ਕਹਿੰਦਾ ਪੈਸੇ ਪਤਾ ਨਹੀਂ ਕਿੱਥੋਂ ਲਿਆਉਣੀ ਆ। ਪਰ ਕਾਰਨ ਕੀ ਹੈ ਮਾਤਾ? ਇਹਦਾ ਪਾ ਕਰੋ। ਜਦੋਂ ਇਹਦਾ ਪਾ ਗਿਆ, ਜੋ ਤੁਸੀਂ ਪ੍ਰਸ਼ਾਦ ਦਾ ਕੰਮ ਕਰਦੇ ਹੋ ਰੇਹੜੀ ਦਾ, ਉਹ ਵੀ ਚੱਲੂਗਾ, ਜੋ ਹੋਰ ਕੋਈ ਕੰਮ ਕਰਨ ਨੂੰ ਹੱਥ ਪਾਉਂਗੇ ਉਹ ਵੀ ਚੱਲੂਗਾ। ਪਰ ਜਿਹੜੀ ਮਾਤਾ ਮਦਾਨਨ ਦੀ ਜੋਤ ਕਰਦੇ ਸੀ ਉਹ ਉਵੇਂ ਹੀ ਚੱਲੂਗੀ ਜਿਵੇਂ ਪਹਿਲਾਂ ਚਲਾਉਂਦੀ ਸੀ। ਠੀਕ ਹੈ। ਇਹ ਕਹਿੰਦੀ ਮੈਨੂੰ ਮਾਤਾ ਮਦਾਨਨ ਕਹਿੰਦੇ ਆ, ਚਾਰ ਕੂਟ ਦੀ ਰਾਣੀ ਆ ਇਹ, ਤੇ ਚਾਰੇ ਦਰਵਾਜ਼ੇ ਬੰਦ ਕਰ ਦਿੰਦੀ ਆ। ਫੋਟੋ ਤੇ ਵੇਖਿਆ ਨਾ ਘੜਾ ਜਿਹਾ ਹੋਵੇ ਤੇ ਬਸ ਝਾੜੂ ਇਹਦੇ ਹੱਥ 'ਚ ਫੇਰ ਹੀ ਦਿੰਦੀ ਆ। ਐਸ ਟਾਈਮ ਤੁਹਾਡੇ ਵੀ ਘਰੇ ਝਾੜੂ ਹੀ ਫਿਰੇ ਪਏ ਨੇ। ਠੀਕ ਆ। ਜਾਂਦੀ ਹੋਈ ਜਲ ਲੈ ਜੀ ਤੇ ਰੱਖ ਲੈ ਜੀ, ਘਰੇ ਜਾ ਕੇ ਛਿੱਟਾ ਲਾਉਣਾ। ਠੀਕ ਹੈ, ਕਿਰਪਾ ਕਰੂਗਾ ਬਾਬਾ। ਹਾਂ, ਤੇ ਰੁਪਈਆ ਸੌ ਸਾਜੀਆਂ ਨੂੰ ਮੱਥਾ ਟੇਕ ਕਹਿ ਬਾਬਾ।
ਉੱਤੇ ਨਾਲ ਮਸਾਣੀ ਰਾਣੀ ਜੀ ਦਾ।
ਕਿਸੇ ਭੈਣ ਨੇ ਕੋਈ ਗੱਲਬਾਤ ਪੁੱਛਣੀ ਹੋਵੇ ਤੇ ਹੁਣ ਪੁੱਛ ਸਕਦੀ ਹੈ, ਇਹ ਨਾ ਕਹਦੇ ਬਾਬਾ ਜੀ ਦਾ ਕਾਨ ਪਾਏ ਨਹੀਂ ਸੀ। ਠੀਕ ਹੈ, ਬਾਅਦ ਚ ਮੈਨੂੰ ਕੋਈ ਦੋਸ਼ ਨਾ ਦੇਵੇ, ਬਾਅਦ ਚ ਮੈਂ ਬਹਿ ਬੂ ਕਹਿਣਾ ਮੈਂ ਤਾਂ ਆਪ ਥੱਕਿਆ ਪਿਆ, ਮੈਂ ਤਾਂ ਬਹਾਨਾ ਹੀ ਭਾਲਦਾ। ਹਾਂਜੀ, ਆਜੋ ਕਾਲੀ ਕੁਰੜੀਆਂ।
ਮੇਰਾ ਵੀਰ ਕੁਰਲੀਆ ਤੁਰਿਆ ਮਾਤਾ ਕਾਲੀ ਦੇ ਦਰਬਾਰ ਚੋਂ।
ਤੁਰਿਆ ਮਾਤਾ ਕਾਲੀ ਦੇ ਦਰਬਾਰ ਚੋਂ, ਵੀਰ ਕੁੜੀਆ ਤੁਰਿਆ ਮਾਤਾ ਕਾਲੀ ਦੇ ਦਰਬਾਰ ਚੋਂ, ਕਾਲੀ ਦੇ ਦਰਬਾਰ ਚੋਂ, ਕਾਲੀ ਦੇ ਦਰਬਾਰ ਚੋਂ, ਵੀਰ ਕੁੜੀਆ, ਓ ਵੀਰ ਕੁੜੀਆ, ਓ ਵੀਰ ਕੁੜੀਆ ਤੁਰਿਆ ਮਾਤਾ ਕਾਲੀ ਦੇ ਦਰਬਾਰ ਚੋਂ,
ਵੀਰ ਕੁਰਲੀਆ ਤੁਰਿਆ ਮਾਤਾ ਕਾਲੀ ਦੇ ਦਰਬਾਰ ਚੋਂ।
ਓ ਵੀਰ ਕੁੜੀਆ ਤੁਰਿਆ ਮਾਤਾ ਕਾਲੀ ਦੇ ਦਰਬਾਰ ਚੋਂ।
ਉਹ ਤੇਰੇ ਨਾਲ ਸ਼ਾਮ ਗੁਰਮੋਹਣੀ ਜਿਹੜੀ ਹੈ ਦੁਨੀਆ ਤੋਂ ਸੋਹਣੇ।
ਉਹ ਚੱਲੇ ਨਾਲ ਸ਼ਾਮ ਗੁਰਮੋਹਣੀ ਜਿਹੜੀ ਹੈ ਦੁਨੀਆ ਤੋਂ ਸੋਹਣੀ ਓ।
ਤੇਰੇ ਨਾਲ ਸ਼ਾਮ ਗੁਰਮੋਹਣੀ ਜਿਹੜੀ ਹੈ ਦੁਨੀਆ ਤੋਂ ਸੋਹਣੇ।
ਚੱਲੇ ਨਾਲ ਸ਼ਾਮ ਗੁਰਮੋਹਣੀ ਜਿਹੜੀ ਹੈ ਦੁਨੀਆ ਤੋਂ ਸੋਹਣੀ।
ਉਹ ਮਾਤਾ ਕਾਲੀ ਦੇ ਦਰਬਾਰ ਚੋਂ।
ਓ ਪੀਰ ਕੁੜੀਆ, ਓ ਪੀਰ ਕੁੜੀਆ, ਓ ਪੀਰ ਕੁੜੀਆ ਤੁਰਿਆ ਮਾਤਾ ਕਾਲੀ ਦੇ ਦਰਬਾਰ ਚ। ਪੀਰ ਕੁੜੀਆ ਤੁਰਿਆ ਮਾਤਾ ਕਾਲੀ ਦੇ ਦਰਬਾਰ। ਓ ਪੀਰ ਕੁੜੀਆ ਤੁਰਿਆ ਮਾਤਾ ਕਾਲੀ ਦੇ
ਓ ਪੀਰ ਗੁਰਲੀਆ ਤੁਰਿਆ ਕਾਲੀ ਦੇ ਦਰਬਾਰ ਚੋਂ।
ਜੀਓ ਜੀਓ ਸਾਦਾ ਜੀ, ਓ ਜੀ, ਓ ਜੀ, ਓ ਜੀ, ਓ ਸੋਹਣਿਆ ਜੀ, ਓ ਜੀ, ਓ ਸੋਹਣਿਆ ਜੀ, ਓ।
ਉਹ ਜਿਹੜਾ ਪ੍ਰਧਾਨ ਨਾਥ ਨੂੰ ਮੰਨੇ ਤਾਂ ਲਾਉਂਦਾ ਬੇੜੀਆਂ ਬੱਲੇ।
ਨਾਥ ਨੂੰ ਮੰਨੇ ਬਾਬਾ ਲਾਉਂਦਾ ਵੇੜੀਆਂ ਬੰਨੇ ਆ।
ਜਿਹੜਾ ਪ੍ਰਧਾਨ ਨਾਥ ਨੂੰ ਮੰਨੇ ਓਏ ਲਾਉਂਦਾ ਬੇੜੀਆਂ ਬੱਲੇ।
ਜਿਹੜਾ ਪ੍ਰਧਾਨ ਨੂੰ ਮੰਨੇ ਸਾਹ ਲਾਉਂਦਾ ਵੇੜੀਆਂ ਬੰਨੇ।
ਓ ਮਾਤਾ ਕਾਲੀ ਦੇ ਦਰਬਾਰ ਚੋਂ।
ਓ ਪੀਰ ਕੁੜੀਆ, ਓ ਪੀਰ ਕੁੜੀਆ, ਓ ਪੀਰ ਕੁੜੀਆ ਤੋਰਾ ਮਾਤਾ ਕਾਲੀ ਦੇ ਦਰਬਾਰ ਚ।
ਪੀਰ ਗੁਰਲੀਆ ਤੋਰਾ ਮਾਤਾ ਕਾਲੀ ਦੇ ਦਰਬਾਰ ਚੋਂ।
ਓ ਪੀਰ ਕੁੜੀਆ ਤੋਰਾ ਮਾਤਾ ਕਾਲੀ ਦੇ ਦਰਬਾਰ ਚ। ਜੀ ਓ ਜੀ, ਓ ਜੀ, ਓ ਸਾਦਾ ਜੀ, ਓ ਜੀ, ਓ ਜੀ, ਓ ਜੀ, ਓ ਸਾਦਾ ਜੀ, ਓ ਓ ਸਾਦਾ ਜੀ, ਓ।
ਜਾਹੋ
ਹੱਕ ਹੱਕ ਹੱਕ।
ਜਾਹੋ। ਉਹ ਜਿਹੜਾ ਮਾਂ ਮੇਰੀ ਨੂੰ ਮੰਨੇ ਤਾਂ ਲਾਉਂਦੀ ਬੇੜੀਆਂ ਬੱਲੇ।
ਜਿਹੜਾ ਮਾਂ ਮੇਰੀ ਨੂੰ ਮੰਨੇ ਦਾਦੀ ਲਾਉਂਦੀ ਬੇੜੀਆਂ ਬੰਨੇ।
ਉਹ ਜਿਹੜਾ ਮਾਂ ਮੇਰੇ ਨੂੰ ਮੰਨੇ ਲਾਉਂਦੀ ਬੇੜੀਆਂ ਬੱਲੇ।
ਜਿਹੜਾ ਮਾਂ ਮੇਰੀ ਨੂੰ ਮੰਨੇ ਦਾਦੀ ਲਾਉਂਦੀ ਬੇੜੀਆਂ ਬੰਨੇ।
ਓਏ ਮਾਤਾ ਕਾਲੀ ਦੇ ਦਰਬਾਰ ਚੋਂ।
ਓ ਪੀਰ ਗੁਰੜੀਆ ਤੁਰਿਆ ਮਾਤਾ ਕਾਲੀ ਦੇ ਦਰਬਾਰ ਚ। ਪੀਰ ਗੁਰੜੀਆ ਤੁਰਿਆ ਮਾਤਾ ਕਾਲੀ ਦੇ ਦਰਬਾਰ ਚ। ਪੀਰ ਗੁਰੜੀਆ ਤੁਰਿਆ ਮਾਤਾ ਕਾਲੀ ਦੇ ਦਰਬਾਰ ਚ। ਜੀ ਓ ਜੀ, ਓ ਜੀ, ਓ ਸੋਹਣਿਆ ਜੀ, ਓ ਜੀ, ਓ ਜੀ, ਓ ਜੀ, ਓ ਸਾਦਾ ਜੀ, ਓ ਸਾਦਾ ਜੀ, ਓ।
ਜਾਹੋ ਹੱਕ।
ਭੈਣੇ ਆਪਾਂ ਪੁੱਛਣਾ ਸੀ ਹੈ, ਤੂੰ ਅੱਡ ਪੁੱਛਣਾ ਤੇ ਇਹਨੇ ਅੱਡ ਪੁੱਛਣਾ।
ਜੈਕਾਰਾ ਕੋਟ ਗਏ ਪੀਰ ਦਾ, ਜੈਕਾਰਾ ਮਾਂ ਕਾਲਕਾ ਦਾ, ਜੈਕਾਰਾ ਮੇਰੇ ਗੁਰੂ ਦਾ, ਜੈਕਾਰਾ ਧਰਤੀ ਮਾਤਾ ਦਾ, ਜੈਕਾਰਾ ਸੱਤੇ ਦੇਵਿਆਂ ਦਾ,
ਤੂੰ ਗੱਟਿਆਂ ਦੇ ਪਾਤਰ ਪੁੱਛਣਾ, ਤੂੰ ਕਿਹੜੇ ਘਰ ਬਾਰੇ ਕਿੱਥੋਂ ਆਈ ਆ?
ਜੈਕਾਰਾ ਲੱਖਾਂ ਦੇ,
ਹਾਂ ਹਾਂ,
ਜੈਕਾਰਾ ਸੱਚੀ।
ਪਰ ਭੈਣੇ ਸੰਜੋਗ ਖੁੱਲੇ ਸੀ ਤੇ ਬਹੂ ਘਰੇ ਆਉਣ ਦਾ ਨਹੀਂ ਕਿਹਾ ਸੀ ਮੈਂ। ਨਹੀਂ, ਉਹ ਹੁਣ ਤੇਰੀ ਸੱਸ ਨਾਲ ਮੈਂ ਤਾਂ ਨਹੀਂ ਨਾ ਗੱਲ ਕੀਤੀ ਵੀ ਮਕਾਨ ਵੇਚ ਦੇ। ਤੈਨੂੰ ਇੱਕ ਬਚਨ ਹੋਇਆ ਸੀ ਵੀ ਤੇਰੇ ਦਿਓਰ ਦੇ ਸੰਜੋਗ ਖੁੱਲ ਜਾਣਗੇ, ਖੁੱਲ ਗਏ ਸੀ ਹੈਂ। ਤੇ ਜਿਹੜੇ ਸੱਤ ਸੌ ਦੇ ਮੇਰੇ ਸਾਜੀਆਂ ਨੂੰ ਸਮੋਸੇ ਖਵਾ ਕੇ ਜਾਣੇ ਸੀ, ਉਹ ਤਾਂ ਖਵਾ ਕੇ ਨਹੀਂ ਗਈ।
ਜੈ ਹੋ।
ਤੇ ਬਹੂ ਪਹਿਲਾਂ ਭਾਲਦੀ ਆ, ਉਹਨਾਂ ਟਾਈਮ ਬਹੂ ਨਹੀਂ ਆਉਂਦੀ ਘਰੇ। ਹੁਣ ਮਕਾਨ ਦਾ ਹੱਲ ਕਰਨਾ, ਹੁਣ ਹੁਣ ਕਿਰਾਏ ਤੇ ਬੈਠੇ ਆਪਾਂ ਹੈਂ, ਮਕਾਨ ਆਪਦਾ ਲੈਣਾ। ਪਰ ਬਾਬਾ ਮੈਨੂੰ ਕੀ ਕਹਿੰਦਾ? ਬਾਬਾ ਕਹਿੰਦਾ ਇਹ ਲੋਨ ਲੂਨ ਦੇ ਚੱਕਰ 'ਚ ਬੜੇ ਫਿਰਦੇ ਆ। ਐਵੇਂ ਹੀ ਗੱਲ ਹੈ। ਕਹਿ ਬਾਬਾ।
ਮੈਂ ਪੀਰ ਕੁਰਲੀਆ ਤੁਰਿਆ ਮਾਤਾ ਕਾਲੀ ਦੇ ਦਰਬਾਰ ਚੋਂ।
ਓ ਪੀਰ ਕੁਰੜੀਆ ਤੁਰਿਆ ਮਾਤਾ ਕਾਲੀ ਦੇ ਦਰਬਾਰ ਚੋਂ, ਪੀਰ ਕੁਰੜੀਆ ਤੁਰਿਆ ਮਾਤਾ ਕਾਲੀ ਦੇ ਦਰਬਾਰ ਚੋਂ, ਕਾਲੀ ਦੇ ਦਰਬਾਰ ਚੋਂ, ਕਾਲੀ ਦੇ ਦਰਬਾਰ ਚੋਂ, ਪੀਰ ਕੁਰੜੀਆ, ਓ ਪੀਰ ਕੁਰੜੀਆ, ਓ ਪੀਰ ਕੁਰੜੀਆ ਤੁਰਿਆ ਮਾਤਾ ਕਾਲੀ ਦੇ ਦਰਬਾਰ ਚੋਂ, ਪੀਰ ਕੁਰੜੀਆ ਤੁਰਿਆ ਮਾਤਾ ਕਾਲੀ ਦੇ ਦਰਬਾਰ ਚੋਂ।
ਆ ਪੀਰ ਕੁਰਲੀਆ ਕਾਲੀ ਦੇ ਅੱਕ।
ਇੱਧਰ ਤਾਂ ਪੌਣ ਭਰਾ ਦਿਆ ਕਰ ਪੂਰੀ। ਅੱਛਾ, ਇਹਨੇ ਖੁੱਲਾ ਖੜਾਉਣਾ ਇਹਨੂੰ, ਫਿਰ ਮੈਂ ਐਵੇਂ ਧੌਣ ਆਪਦੀ ਲਾਈ ਜਾਂਦਾ। ਹੁਣ ਭੈਣੇ ਕਹਿੰਨੀ ਆ ਵੀ ਸਾਡਾ ਘਰ ਬਣ ਜੇ ਹੈਂ, ਤੇ ਲੋਨ ਦੇ ਚੱਕਰ 'ਚ ਵੜੀ ਫਿਰਦੀ ਆ ਤੇ ਲੋਨ ਹਜੇ ਕੋਈ ਸੁਰ ਜਵਾਬ ਨਹੀਂ ਮਿਲ ਰਿਹਾ। ਉਹਦਾ ਕਰ ਲੈਣਾ। ਪਰ ਬਾਬਾ ਮੈਨੂੰ ਕੀ ਕਹਿੰਦਾ? ਬਾਬਾ ਕਹਿੰਦਾ ਇੱਕ ਦੋ ਥਾਵਾਂ ਤੇ ਇਹਨਾਂ ਨੇ ਘਰ ਵੇਖ ਲਿਆ, ਗੱਲ ਨਹੀਂ ਬਣੀ। ਬਣਾ ਦਈਏ ਗੱਲ। ਪਹਿਲਾਂ ਸੱਤ ਸੌ ਦੇ ਸਮੋਸੇ ਤੇਰੇ ਨਹੀਂ ਪਹਿਲਾਂ ਰਹਿੰਦੇ ਆ ਕੁੜੇ ਹੈਂ, ਪੰਜ ਮਫਰਲ ਵੀ ਆ, ਪੰਜ ਪਰਨੇ ਵੀ ਤੁਹਾਡੇ ਕਿਹਾ ਸੀ ਬਾਬੇ ਨੇ, ਤੇ ਸੱਤ ਸੌ ਦੇ ਸਮੋਸੇ ਕਿਹਾ ਸੀ। ਇਹ ਤਾਂ ਕੁਛ ਵੀ ਨਹੀਂ ਲਈ। ਹੁਣ ਪੁੱਛ ਕੇ ਵੀ ਜੇ ਹੱਲ ਹੋ ਜੇ ਕੁੜੇ ਹੈਂ, ਕਿੰਨੇ ਟਾਈਮ ਚ ਕਰ ਗਏ?
ਥਾਂ ਕਿੰਨੇ ਗਲਾ ਲੈਣਾ? ਸੱਤ ਲੱਖ ਦਾ ਹੈ ਘਰ ਬਣਾ ਬਣਾਇਆ। ਚੰਗੀ ਗੱਲ ਹੈ। ਦੇਖ ਕੇ ਕਹਿ ਬਾਬਾ।
ਹੈ ਗਾਉਣਾ ਨਹੀਂ ਚੰਗਾ ਲੱਗਦਾ, ਗਾਉਣਾ ਨਹੀਂ ਚੰਗਾ ਲੱਗਦਾ, ਮਿੱਠੇ ਜੇ ਰਾਗ ਬਿਨਾ, ਖੇਡੇ ਨਾ ਸ਼ਾਮੋ ਮੋਣੀ ਗੱਦੀ ਦੇ ਸਾਧ ਬਿਨਾ।
ਆ ਖੇਡੇ ਨਾ ਸ਼ਾਮੋ ਮੋਣੀ ਗੱਦੀ ਦੇ ਸਾਧ ਬਿਨਾ, ਖੇਡੇ ਨਾ ਸ਼ਾਮੋ ਮੋਣੀ ਓਏ।
ਆਉਂਦਾ ਨਾ ਸਾਧ ਬੂਮਲਾ, ਆਉਂਦਾ ਨਾ ਸਾਧ ਬੂਮਲਾ, ਆਉਂਦਾ ਨਾ ਸਾਧ ਬੂਮਲਾ, ਭੱਜੇ ਹੋਏ ਰਾਗ ਬਿਨਾ, ਖੇਡੇ ਨਾ ਸ਼ਾਮੋ ਮੋਣੀ ਦੇ ਸਾਧ ਬਿਨਾ।
ਜੈ ਹੋ, ਜੈ ਹੋ। ਸਾਧ ਬਿਨਾ ਖੇਡੇ ਨਾ ਸ਼ਾਮੋ ਮੋਣੀ ਗੱਦੀ ਦੇ ਸਾਧ ਬਿਨਾ, ਖੇਡੇ ਨਾ ਸ਼ਾਮੋ ਮੋਣੀ ਓਏ। ਹੱਕ।
ਭੈਣੇ ਜੋ ਥਾਂ ਬਣ ਜੇ ਹੈ ਤੇ ਬਾਬੇ ਨੂੰ ਕੀ ਭੇਟ ਚੜਾ ਕੇ ਜਾਓਗੇ? ਹੈ ਇਹ ਨਾ ਹੋਵੇ ਬਾਅਦ ਚ ਤੂੰ ਤਾਂ ਵਾਟ ਵੀ ਬਹੁਤ ਬੈਠੀ ਆ। ਜੇ ਥਾਂ ਬਣ ਗਿਆ ਤੇਰਾ, ਥਾਂ ਵੀ ਬਣਿਆ ਬਣਾਇਆ ਚਾਹੀਦਾ ਹੈ ਤੇ ਚਾਹੀ ਵੀ ਕੋਠੀ ਹੈ। ਉਧਰ ਨੂੰ ਠੋਡੇ ਵਾਲੇ ਪਾਸੇ ਨੂੰ ਤਾਂ ਕੋਠੀ ਕਹਿ ਦਿੰਦੇ ਉਨੀ ਕੀ ਮੰਨਦੇ ਗੱਲ ਹੈ। ਹਾਂ, ਹੁਣ ਜੇ ਥਾਂ ਬਣ ਗਿਆ ਹੈ ਤੇ ਜੋ ਬਾਬੇ ਦੀ ਸੇਵਾ ਲਾਦ ਕੇ ਚੜਾ ਜਾਓਗੇ? ਹੈ ਮੈਨੂੰ ਲੱਗਦਾ ਨਹੀਂ, ਕਿਉਂ ਸਮੋਸੇ ਤਾਂ ਚੜਾਈ ਨਹੀਂ ਹਜੇ ਤੇ ਬਾਅਦ ਚ ਤੂੰ ਬਾਬੇ ਨੂੰ ਪੁੱਛ ਲੈਣਾ ਜਿਹੜਾ ਹੁਕਮ ਲਾਤਾ ਕੁੜੇ ਬਾਬੇ ਦਾ ਸਿਰ ਮੱਥੇ ਹੈ। ਕਹਿ ਬਾਬਾ।
ਆਉਂਦਾ ਨਾ ਸਾਧ ਬੂਮਲਾ, ਆਉਂਦਾ ਨਾ ਸਾਧ ਬੂਮਲਾ, ਭੱਜੇ ਹੋਏ ਰਾਗ ਬਿਨਾ, ਖੇਡੇ ਨਾ ਸ਼ਾਮੋ ਮੋਣੀ ਅੱਧੀ ਦੇ ਸਾਧ ਬਿਨਾ, ਖੇਡੇ ਨਾ ਸ਼ਾਮੋ ਮੋਣੀ।
ਜੈ ਹੋ। ਆ ਖੇਡੇ ਨਾ ਸ਼ਾਮੋ ਮੋਣੀ ਗੱਦੀ ਦੇ ਸਾਧ ਬਿਨਾ, ਖੇਡੇ ਨਾ ਸ਼ਾਮੋ ਮੋਣੀ ਗੱਦੀ ਦੇ ਸਾਧ ਬਿਨਾ, ਖੇਡੇ ਨਾ ਸ਼ਾਮੋ ਮੋਣੀ ਓਏ। ਜੀ ਓ ਜੀ ਓ ਜੀ ਓ ਸਾਦਾ ਜੀ ਓ ਜੀ ਓ ਜੀ ਓਏ ਜੀ ਓ ਜੀ ਓਏ। ਹੱਕ।
ਕੁੜੇ ਬਾਬੇ ਨੇ ਵੀ ਮੀਟਰ ਉੱਤੇ ਹੀ ਸੱਟਿਆ ਜਾ ਕੇ ਪੁੱਤ। ਸੱਤ ਲੱਖ ਰੁਪਈਆ ਹੈਗਾ ਤੁਹਾਡੇ ਕੋਲੇ? ਪੱਕੀ ਗੱਲ ਆ ਹੈ? ਪਰ ਬਾਬਾ ਕੀ ਕਹਿੰਦਾ? ਬਾਬਾ ਕਹਿੰਦਾ ਸੱਤ ਲੱਖ ਰੁਪਈਆ ਹੀ ਇਹਨਾਂ ਕੋਲੇ, ਜੇ ਸੱਤਾਂ ਦਿਨਾਂ 'ਚ ਪੁੱਤ ਘਰ ਬਣਾ ਦਗੇ ਹੈ ਤੇ ਰੁਪਈਆ ਪੁੱਤ ਲੱਖ ਸਾਡਾ ਹੋਊਗਾ। ਇਹ ਦੇਖ ਲਓ, ਮੰਨਦੇ ਗੱਲ? ਹਾਂ, ਸਾਡੇ ਪੰਜਾਹ ਨੂੰ ਮਰਲਾ, ਠੀਕ ਹੈ, ਤੇ ਅੱਧੇ ਕੁ ਹੋਰ ਪਾ ਕੇ ਪੁੱਛ ਦੱਸ ਕੇ ਤੇ ਫੇਰ ਹੀ ਥਾਂ ਲਵਾਂਗੇ। ਬਾਬਾ ਬਚਨ ਤਾਂ ਦੇ ਗਿਆ, ਠੀਕ ਹੈ, ਤਾਂ ਹੀ ਲੈਣਾ। ਕਿਉਂ ਮੈਨੂੰ ਪਿੰਡ ਵਾਲੇ ਕਹਿਣ ਤਾਂ ਲੱਗ ਪਏ ਬਾਬਾ ਦਾ ਨਾ ਥੋੜਾ ਮੂੰਹ ਖੁੱਲ ਗਿਆ, ਤੇ ਹੁਣ ਮੂੰਹ ਲੋਕਾਂ ਨੂੰ ਖੋਲ ਕੇ ਦਿਖਾ ਦਈਏ ਕਿਹੜੇ ਹਿਸਾਬ ਨਾਲ ਖੁੱਲਦਾ। ਠੀਕ ਹੈ, ਜਦੋਂ ਤਾਂ ਪਿੰਡ 'ਚ ਪੁੱਤ ਭਲਾ ਬਾਹਰ ਵੀ ਆ ਫ੍ਰੀ ਆਪਾਂ ਇਲਾਜ ਕਰਦੇ ਆ ਨਾ ਫੁੱਲਾਂ ਤੇ, ਉਦੋਂ ਕਹਿ ਦੇਣਗੇ ਬਾਬੇ 'ਚ ਤਾਂ ਕਲਾ ਹੀ ਵੱਡੀ ਹੈ। ਠੀਕ ਹੈ, ਤੇ ਜਦੋਂ ਆਪਾਂ ਰੁਪਈਏ ਲੈਣ ਲੱਗ ਪਏ ਨਾ, ਉਦੋਂ ਕਹਿੰਦੇ ਯਾਰ ਬਾਬਾ ਦਾ ਬਾਹਲਾ ਮੂੰਹ ਅੱਡਣ ਲੱਗ ਪਿਆ ਤੇ ਆਪਦੀ ਔਕਾਤ ਤੋਂ ਬਾਹਰ ਹੋ ਗਿਆ, ਲੋਕੀ ਐਂ ਕਹਿੰਦੇ ਆ। ਪਰ ਅਸੀਂ ਐਵੇਂ ਨਹੀਂ ਝੁੰਡੇ ਲਾਉਂਦੇ ਹੈਂ, ਪਤਾ ਨਹੀਂ ਕਿੰਨੇ ਕੁ ਸ਼ੈਂਪੂ ਲੱਗ ਗਏ ਇਹਨਾਂ ਨੂੰ ਵਾਲਾਂ ਨੂੰ ਵਧਾਉਣਾ ਤੇ। ਠੀਕ ਹੈ, ਹੁਣ ਲੋਕਾਂ ਨੂੰ ਕਹਿ ਐਂ ਲੱਗਦਾ ਵੀ ਇਹਦੇ 'ਚ ਬਾਬਾ ਆ ਗਿਆ, ਮੇਰੇ ਤੋਂ ਕੁਛ ਨਹੀਂ ਹੁੰਦਾ ਹੁੰਦਾ। ਪਰ ਬਾਬਾ ਕੀ ਕਹਿੰਦਾ? ਬਾਬਾ ਕਹਿੰਦਾ ਰੁਪਈਆ ਲੱਖ ਲੱਗੂਗਾ ਪੁੱਤ, ਠੀਕ ਹੈ, ਤੇ ਸੱਤ ਲੱਖ ਰੁਪਈਆ ਹੀ ਆ ਤੇਰੇ ਕੋਲੇ, ਤੇ ਸੱਤਾਂ ਦਿਨਾਂ 'ਚ ਹੀ ਥਾਂ ਬਣਾ ਦੇਂਗੇ। ਬੋਲੋ ਮਨਜ਼ੂਰ ਆ ਤਾਂ ਰੁਪਈਆ ਪੰਜਾਹ ਹਜ਼ਾਰ ਪਹਿਲਾਂ ਲਵਾਂਗੇ ਤੇ ਪੰਜਾਹ ਹਜ਼ਾਰ ਕੰਮ ਹੋਏ ਤੋਂ ਬਾਅਦ। ਇੰਨੀ ਸੰਗਤ ਸੁਣਦੀ ਆ, ਭਲਾ ਲਿਖ ਲਿਖਾ ਕਰ ਲਈ ਕੁੜੇ, ਜੇ ਤੇਰਾ ਸੱਤਾਂ ਦਿਨਾਂ 'ਚ ਬਾਬੇ ਨੇ ਕੰਮ ਨਾ ਨਾ ਕੀਤਾ, ਠੀਕ ਹੈ, ਤੇ ਪੰਜਾਹ ਤੇਰੇ ਤੋਂ ਲਵਾਂਗੇ ਤੇ ਨਾਲ ਸੱਠ ਲੈ ਜੀ। ਕਿ ਮੈਨੂੰ ਆਪਦੇ ਦੇਵਤੇ ਤੇ ਭਰੋਸਾ ਵੀ ਉਹ ਕੰਮ ਕਰਦਾ। ਜੇ ਮਨਜ਼ੂਰ ਹੋਇਆ ਤੇ ਪੁੱਤ ਹੁਣ ਮੈਂ ਸੋਚ ਕੇ ਦੱਸ ਦਿਓ, ਉਹਨਾਂ ਟਾਈਮ ਮੈਂ ਬਾਬੇ ਕੋਲ ਚੱਲੇ। ਕਹਿ ਬਾਬਾ।
ਉਹ ਤੇਰੇ ਨਾਲ ਕਾਲਕਾ ਚੱਲੇ ਜਿਹੜੀ ਵਲ ਵਲ ਲਿਆਉਂਦੀ ਹੱਲੇ।
ਤੇਰੇ ਨਾਲ ਕਾਲਕਾ ਚੱਲੇ ਤੇ ਜਿਹੜੀ ਕਰ ਕਰ ਪੈਂਦੀ ਹੱਲੇ।
ਤੇਰੇ ਨਾਲ ਕਾਲਕਾ ਚੱਲੇ ਵਲ ਵਲ ਲਿਆਉਂਦੀ ਹੱਲੇ।
ਤੇਰੇ ਨਾਲ ਕਾਲਕਾ ਚੱਲੇ ਤੇ ਜਿਹੜੀ ਕਰ ਕਰ ਪੈਂਦੀ ਹੱਲੇ।
ਓਏ ਆਉਂਦਾ ਨਾ ਸਾਧ ਬੂਮਲਾ, ਆਉਂਦਾ ਨਾ ਸਾਧ ਬੂਮਲਾ, ਭੱਜੇ ਹੋਏ ਰਾਗ ਬਿਨਾ।
ਛੱਡਦੀ ਨਾ ਕਦੇ ਕਾਲਕਾ ਗੱਦੀ ਦੇ ਸਾਧ ਬਿਨਾ,
ਖੇਡੇ ਨਾ ਸ਼ਾਮੋ ਮੋਲੀ।
ਗੱਦੀ ਦੇ ਸਾਧ ਬਿਨਾ ਖੇਡੇ ਨਾ ਸ਼ਾਮੋ ਮੋਲੀ ਓਏ। ਓ ਜੀ, ਓ ਜੀ, ਓ ਜੀ, ਓ ਸੋਹਣਿਆ ਜੀ, ਓ ਜੀ, ਓ ਜੀ, ਓ ਸਾਦਾ ਜੀ ਓਏ।
ਰਹਿ ਕਰ ਲਈ ਪੁੱਤ ਘਰੇ ਆਪਦੇ, ਠੀਕ ਹੈ, ਤੇ ਕਾਰਡ ਲੈ ਜੀ ਮੇਰਾ ਤੇ ਫੋਨ ਕਰਕੇ ਮੈਨੂੰ ਦੱਸ ਦੇ। ਤੇ ਖੇਚਲ ਵੀ ਨਹੀਂ ਕਰਨੀ ਪੈਣੀ ਵੀ ਇਹ ਨਾ ਹੋਵੇ ਕਿਤੇ ਦੇਣ ਜਾਣੇ ਪੈਣ। ਹੁਣ ਗੂਗਲ ਪੇ ਹੀ ਚੱਲਦਾ, ਆਪਾਂ ਤਾਂ ਸਿੱਧੇ ਕਰਾ ਹੀ ਲੈਣੇ ਆ, ਠੀਕ ਆ। ਹਾਂ, ਮੈਨੂੰ ਵੀ ਆਇਆ ਹੁੰਦਾ ਵੀ ਜੇ ਮੈਂ ਕਿਤੋਂ ਫੜਨ ਫੜਨ ਗਿਆ ਪੈਸੇ ਤੇ ਇਹ ਨਾ ਹੋਵੇ ਮੈਨੂੰ ਦੋ ਮਾਰਨ ਮੇਰੇ ਤੇ ਅਗਲੇ ਪੈਸੇ ਖੋ ਕੇ ਲੈ ਜਾਣ, ਠੀਕ ਆ। ਤੇ ਬਾਬਾ ਕੀ ਕਹਿੰਦਾ? ਬਾਬਾ ਕਹਿੰਦਾ ਓਏ ਉਹ ਪੰਜਾਹ ਹਜ਼ਾਰ ਦੇ ਵਿੱਚੋਂ ਬਹੁਤ ਸੁੱਖ ਲੱਗੂਗੀ, ਠੀਕ ਹੈ, ਤੇ ਥਾਂ ਵੀ ਮਿਲੂਗਾ ਚੜ੍ਹਦੇ ਵਾਲੇ ਪਾਸੇ ਨੂੰ।
ਤੇ ਥਾਂ ਵੀ ਵਧੀਆ ਮਿਲੂਗਾ ਰੋਡ ਤੇ ਨਾਲੇ, ਠੀਕ ਹੈ? ਹਾਂ, ਤੇ ਚਿੱਟੀ ਕਲੀ ਕੀਤੀ ਹੋਊਗੀ, ਮੈਂ ਤੈਨੂੰ ਇਹ ਵੀ ਗੱਲ ਨਿਸ਼ਾਨੀ ਦੇਤੀ, ਠੀਕ ਹੈ? ਹਾਂ, ਤੇ ਪੰਜਾਹ ਹਜ਼ਾਰ ਰੁਪਈਏ ਨੂੰ ਨਾ ਤੁਸੀਂ ਗੰਢ ਮਾਰ ਲਓ ਕਰਾਂਗੇ ਕੱਲ ਨੂੰ, ਫੇਰ ਹੀ ਤੇਰੇ ਨਾਲ ਬਾਬਾ ਭੇਜਣਾ ਮੈਂ, ਤੇ ਨਹੀਂ ਤਾਂ ਮੇਰਾ ਤਾਂ ਮੇਰੇ ਕੋਲ ਹੀ ਰਹਿ ਜਾਣਾ। ਕਿਉਂ ਇਹ ਵੀ ਥੱਕ ਜਾਂਦਾ ਵਿਚਾਰਾ, ਕੱਲ ਦਾ ਮੈਂ ਭੱਜਿਆ ਫਿਰਦਾ ਨਾ, ਨਾਲ ਥੱਕ ਗਿਆ। ਹਾਂ, ਠੀਕ ਹੈ। ਤੇ ਰੁਪਈਆ ਧੀਏ ਆਪਦੇ ਉਹਦੀ ਦੋ ਸੌ ਵਾਰ ਕੇ ਤੇ ਨੌਬਤ ਤੇ ਮੱਥਾ ਟੇਕਦੇ। ਹਾਂ, ਉਹ ਤੁਹਾਡੀ ਪਤਾ ਕਿਉਂ ਮਰ ਜਾਂਦਾ ਅੱਜ ਨੂੰ ਪੈਸੇ ਘੱਟ ਬਣੇ ਤਾਂ ਕਹਿੰਦਾ ਸਾਜ਼ ਹੀ ਭੰਨ ਨਾ, ਗੁੱਸੇ 'ਚ ਆਇਆ ਪਿਆ। ਹੁਣ ਤੇਰਾ ਕੰਮ ਰਹਿ ਗਿਆ ਗੱਟਿਆਂ ਦਾ ਕੁੜੇ, ਹੈਂ, ਵੀ ਗੱਟੇ ਜਿਹੜੇ ਗਾਂਹ ਪਿਛਾਂਹ ਹੋਏ ਆ ਵੀ ਮਿਲਣਗੇ ਜਾਂ ਨਾ ਮਿਲਣਗੇ, ਵੀ ਮਿਲਣਗੇ ਜਾਂ ਨਾ ਮਿਲਣਗੇ। ਕੀ ਕਹਿੰਦਾ ਬਾਣੀਆਂ? ਹਾਂ, ਵਿਕ ਗਏ ਕਹਿ ਬਾਬਾ।
ਹੋ ਤੇ ਨਾਲ ਕੁਰਲੀਆਂ ਤੋਰਾਂ ਮਾਂ ਮੈਨੂੰ ਪੈ ਗਈਆਂ ਤੇਰੀਆਂ ਲੋੜਾਂ।
ਤੇਰੇ ਨਾਲ ਕੁਰਲੀਆਂ ਤੋਰੇ ਤੇ ਮੈਨੂੰ ਪੈ ਗਈਆਂ ਤੇਰੀਆਂ ਲੋੜਾਂ।
ਤੇਰੇ ਨਾਲ ਕੁਰਲੀਆਂ ਤੋਰਾਂ ਪੈ ਗਈਆਂ ਤੇਰੀਆਂ ਲੋੜਾਂ।
ਤੇਰੇ ਨਾਲ ਕੁਰਲੀਆਂ ਤੋਰੇ ਤੇ ਬਾਬਾ ਪੈ ਗਈਆਂ ਤੇਰੀਆਂ ਲੋੜਾਂ।
ਓਏ ਆਉਂਦਾ ਨਾ ਸਾਧ ਬੂਬਲਾ, ਆਉਂਦਾ ਨਾ ਸਾਧ ਬੂਬਲਾ, ਆਉਂਦਾ ਨਾ ਸਾਧ ਬੂਬਲਾ, ਵੱਜੇ ਹੋਏ ਰਾਗ ਬਿਨਾ।
ਜੈ ਹੋ, ਜੈ ਹੋ। ਕਰੇ ਆਲਕਾ ਗੱਦੀ ਦੇ ਸਾਧ ਬਿਨਾ ਖੇਡੇ ਨਾ ਸ਼ਾਮੋਂ ਮੋਣੀ, ਗੱਦੀ ਦੇ ਸਾਧ ਬਿਨਾ ਖੇਡੇ ਨਾ ਸ਼ਾਮੋਂ ਮੋਣੀ ਓਏ। ਜੀ ਓਏ।
ਓਏ।
ਸਲਾਮੀ ਕਰਾ ਦੋ ਮਹਾਰਾਜ ਇਹਨਾਂ ਦੀ।